लुधियाना ਦੇ ਸਿਵਲ ਹਸਪਤਾਲ ਵਿੱਚ ਸਸਤੇ ਨੂੰ ਆਪਸ ਸਿੱਪੜੀਆਂ ਦੋਨੋਂ ਨੇ ਇੱਕ ਦੂਸਰੇ ਤੇ ਲਾਇਆ aarop ਮਾਮਲਾ ਇੱਕ ਸ਼ਖਸ ਦੀ ਮੌਤ ਤੋਂ ਬਾਅਦ ਪੜ ਗਿਆ ਤੁਸੀਂ ਵੀ ਦੇਖੋ ਪੂਰੀ ਵਿਸ਼ੇਸ਼ ਰਿਪੋਰਟ ਹੋਰ ਆ ਜਿੱਥੇ ਰਹਿੰਦੇ ਹੋ ਆ ਰਹਣਗੇ ਇਹ ਮਾਮਲਾ ਕੀ ਹੈ ਵਾਹ ਲੱਗ ਗਿਆ ਮੇਰਾ ਪੁੱਤ ਮਾਰਤਾ ਮੇਰੀ ਨੋ ਨੇ ਇਹਦੀ ਗਲਤੀ ਆ ਸਾਰੀ ਹਾਂਜੀ ਹਾਂ ਫਾਦੇ ਤਾਂ ਉਹਨੂੰ ਮੇਰੇ ਪੁੱਤ ਨੂੰ ਮਗਨ ਗਲਕਟ ਤਾਇ ਨੇ ਉੱਤੇ ਰੱਸੀ ਬੰਨਦੀ ਕਹਿੰਦੀ ਆਪੇ ਮਰ ਗਿਆ ਆਏ ਦੱਸੋ ਵੀ ਥੱਲੇ ਬੈਠਾ ਕਿ ਮੈਂ ਬਾਹਰਲੇ ਨੂੰ ਥੱਲੇ ਉਹ ਬੈਠਾ ਵਾ ਤੇ ਮਾਤਾ ਜੀ ਪੁਲਿਸ ਨੂੰ ਤੁਸੀਂ ਰਿਪੋਰਟ ਲਿਖਾਈ ਇਸ ਜੀ ਪੁਲਿਸ ਨੂੰ ਲਿਖਾਈ ਆ ਸਰਪੰਚ ਨੂੰ ਫੋਨ ਕਰਿਆ ਸਰਪੰਚ ਨੇ ਫਿਰ ਪੁਲਿਸ ਆਇਆ ਉਹਨਾਂ ਨੇ ਵੀ ਕੁਝ ਨਹੀਂ ਕਰਿਆ ਸਾਡੀ ਸੁਣਮਾਈ ਨਹੀਂ ਕਰੀ ਤੇ ਪੋਸਟਮੈਡਮ ਆਉਤੂ ਜਿੱਥੇ ਕਿਉਂ ਆਇਓ ਅਸੀਂ ਇੱਥੇ ਆਪਦੇ ਪੁੱਤ ਨੂੰ ਕੱਲ ਦਾ ਰੱਖਿਆ ਹੋਇਆ ਅਸੀਂ ਉਹਦੀ ਪੋਸਟਮਾਰਟਮ ਕਰਾਉਣ ਆਏ ਆ ਅਚਕੀ ਮੰਗ ਕੀ ਕਰਦੇ ਮੰਗ ਕਰਦੇ ਆ ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਾਂਚ ਹੋਣੀ ਚਾਹੀਦੀ ਹਾਂਜੀ ਜਾਂਚ ਹੋਣੀ ਚਾਹੀਦੀ ਆ ਸਾਜੀ ਜਿਹੜਾ ਪੋਸਟਮਾਰਟਮ ਆਣਾ ਅਸੀਂ ਇਹ ਕਹਿੰਨੇ ਆ ਕਿ ਜਿਹੜਾ ਪੈਂਡਲ ਦੇ ਅੰਦਰ ਕੀਤਾ ਜਾਵੇ ਸਾਨੂੰ ਨਿਰਪੱਖ ਪਤਾ ਲੱਗੇ ਵੀ ਇਹਨੇ ਫਹਾ ਦਿੱਤਾ ਕਿ ਮੁੰਡੇ ਨੇ ਆਪ ਫਹਾ ਲਿਆ ਕੀ ਕਾਰਨ ਹੋਇਆ ਮਰਨ ਦਾ ਠੀਕ ਹੈ ਜੀ ਇਹ ਚੀਜ਼ ਦੇ ਅਸੀਂ ਮੰਗ ਕਰ ਰਹੇ ਹਾਂ ਜੋ ਸਾਡੀ ਉੱਪਰੋਂ ਫੋਨ ਕਰਾਈ ਜਾਂਦੇ ਨੇ ਜਿਹੜੇ ਉੱਪਰ ਚਮਚੇ ਬੈਠੇ ਲੰਡੂ ਉਹ ਫੋਨ ਕਰੀ ਜਾਂਦੇ ਆ ਕਿ ਪੋਸਟਮਾਰਟਮ ਨੋਰਮਲ ਕਰਨਾ ਵਾ ਨੋਰਮਲ ਰਿਪੋਰਟ ਦੇਣੀ ਹੈ ਹਾਂਜੀ ਜਾਂਚ ਹੋਵੇ ਜੀ ਸਾਡੀ ਨਿਰਪੱਖ ਜਾਂਚ ਹੋਵੇ ਬਿਲਕੁਲ ਰਾਜਦੀਪ ਕੌਰ ਆ ਜੀ ਇਹ ਮਾਮਲਾ ਹੈ ਜੀ ਮੇਰਾ ਮਾਮਲਾ ਇਹ ਹੈ ਜੀ ਮੇਰੀ ਸੱਸ ਨੇ ਸਾਡੇ ਤੇ ਕੇਸ ਲਾਇਆ ਸੀ ਮੇਰੇ ਤੇ ਮੇਰੇ ਹਸਬੰਦ ਤੇ ਜਗਾ ਖਾਲੀ ਕਰਨ ਦਾ ਸਾਨੂੰ ਸੰਮਣ ਆਇਆ ਸੀ 1 ਦਸੰਬਰ ਨੂੰ ਸਾਡੀ ਤਰੀਕ ਸੀ ਪਹਿਲਾਂ ਸਾਡੇ ਪੈਸਿਆਂ ਦਾ ਅਰੇਂਜ ਕਰਕੇ ਸਾਨੂੰ ਐਕਸਪਾਰਟੀ ਕਰਤਾ ਸੀ ਕੇਸ ਚੋਂ ਤੇ ਅਸੀਂ ਐਪਲੀਕੇਸ਼ਨ ਤੜਾਤੀ ਸੀ ਹੁਣ ਸਾਡੀ 1 ਦਸੰਬਰ ਨੂੰ ਤਰੀਕ ਸੀ ਮੇਰੇ ਹਸਬੰਦ ਨੂੰ ਇਹੀ ਸੀਗਾ ਕਿ ਸਾਨੂੰ ਉਹਨਾਂ ਨੇ ਪ੍ਰਾਪਰਟੀ ਚੈੱਕ ਤਰੀਕ ਨੂੰ ਕਿਤੇ ਸਾਨੂੰ ਕੱਢ ਨਾ ਦੇਣ ਘਰੋਂ ਇਹਨਾਂ ਨੇ ਸਾਨੂੰ ਹਮੇਸ਼ਾ ਇਹੀ ਕਿਹਾ ਕਿ ਤੁਸੀਂ ਘਰੋਂ ਨਿਕਲੋ ਘਰੋਂ ਨਿਕਲੋ ਪੈਂਡ ਦੇ 2-4 ਬੰਦੇ ਜਿਨ੍ਹਾਂ ਤੋਂ ਹਮੇਸ਼ਾ ਇਹ ਗੱਲ ਘੋਂਦੇ ਆ ਕਿ ਸਾਡਾ 8 ਲੱਖ ਰੁਪਏ ਦੋ ਨਹੀਂ ਜਗ੍ਹਾ ਖਾਲੀ ਕਰੋ ਇਸ ਟਾਈਮ ਹੁਣ ਕੀ ਮਾਮਲਾ ਹੋ ਰਿਹਾ ਹੈ ਹੁਣ ਮਾਮਲਾ ਸਾਨੂੰ ਡੈੱਡ ਬੋਡੀ ਨਹੀਂ ਚੱਕਣ ਦੇ ਰਹੇ ਇਹ ਮੇਰੇ ਸੋਹਰਾ ਪਰਿਵਾਰ ਸਾਰਾ ਸੋਹਰਾ ਪਰਿਵਾਰ ਉੱਪਰ ਰੋਬ ਲਾ ਰਿਹਾ ਹੈ ਕਿ ਇਹਨਾਂ ਦਾ ਜੋ ਜੋ ਤੁਹਾਡਾ ਤੁਹਾਡੇ ਘਰ ਵਾਲਾ ਸੀ ਹਾਂਜੀ ਮੇਰੇ ਹਸਬੰਦ ਜਗਰਾਜ ਸਿੰਘ ਉਹ ਕਹਿੰਦੇ ਨੇ ਕਿ ਜਿਹੜਾ ਮਰਿਆ ਉਹ ਤੁਸੀਂ ਮਾਰਿਆ ਨਹੀਂ ਜੀ ਮੈਂ ਨਹੀਂ ਮਾਰਿਆ ਉਹਨਾਂ ਨੇ ਸੁਸਾਇਸਾਈਡ ਕਰਿਆ ਮੈਂਟਲੀ ਅਫਸੈਟ ਰਹਿੰਦੇ ਸੀ ਉਹ ਸਾਤ ਸਾਈਡ ਮੇਰੀ ਮੇਰੇ ਮਦਰ ਇਨ ਲਾ ਨੇ 10 ਸਾਲ ਤੋਂ ਆਦਾ ਭਤੀਜਾ ਰੱਖਿਆ ਹੋਇਆ ਇਹ ਇਹਨਾਂ ਦਾ ਬੇਟਾ ਪਹਿਲਾਂ ਸੁਸਾਈਡ ਨਾਲ ਉਹਦੀ ਡੈਥ ਹੋਈ ਆ ਉਹਨੇ ਵੀ ਸੁਸਾਈਡ ਕਰਿਆ ਤੇ ਹੁਣ ਇਹਨੇ ਵੀ ਸੁਸਾਈਡ ਕਰਿਆ ਸਿਰਫ ਇੱਕ ਫਾਈਟ ਨੋਟ ਮਿਲਿਆ ਨਹੀਂ ਸੁਸਾਈਡ ਨੋਟ ਕੋਈ ਨਹੀਂ ਮਿਲਿਆ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਦੀਪਕ ਮੈਨੂੰ ਮੇਰੇ ਘਰ ਦੇ ਬੜਾ ਪਰੇਸ਼ਾਨ ਕਰਦਾ ਮੈਂ ਕਿੱਥੇ ਜਾਵਾਂ ਹਾਂਜੀ ਸੁਸਾਈਡ ਕਿੰਨੇ ਕੋਈ ਲਿਖਿਆ 27 ਤਰੀਕ ਨੂੰ ਮੈਂ ਤਾਂ ਸਵੇਰੇ ਮਾਰਨਿੰਗ 4:30 ਵਜੇ ਦੇਖਿਆ ਜਦੋਂ ਮੇਰਾ ਬੱਚਾ ਮੈਨੂੰ ਕਹਿੰਦਾ ਮਮਾ ਮੈਂ ਵਾਸ਼ਰੂਮ ਕੰਨ ਲੈਣਾ ਮੈਂ ਉਸ ਟਾਈਮ ਦੇਖਿਆ ਕਿ ਉਹਨਾਂ ਦੀ ਡੈੱਡ ਬੋਡੀ ਤੱਲੇ ਉਹਨਾਂ ਦੇ ਗੋਡੇ ਲੱਗੇ ਸੀ ਤੇ ਮੈਂ ਉਹਨਾਂ ਨੂੰ ਜਲਦੀ ਜਲਦੀ ਖੋਲ ਲਿਆ ਮੈਨੂੰ ਰਹੀ ਸੀ ਵੀ ਸ਼ਾਇਦ ਉਹਨਾਂ ਦੀ ਸਾਹ ਪ੍ਰਾਣ ਹੋਣ ਮੈਂ ਉਹਨਾਂ ਨੂੰ ਪਾਣੀ ਪਿਲਾਇਆ ਇਕੱਠੇ ਰਹਿੰਦੇ ਸੀ ਜਾਂ ਅਲੱਗ ਰਹਿੰਦੇ ਸੀ ਅਸੀਂ ਇਕੱਠੇ ਮੈਂ ਤੇ ਮੇਰੇ ਹਸਬੰਦ ਰਹਿੰਦੇ ਸੀ ਇਹ ਰੈਂਟ ਤੇ ਗਏ ਹੋਏ ਸੀ ਇਹ ਇਹਨਾਂ ਨੇ ਇਕੱਠੇ ਰਹਿੰਦੇ ਇਹ ਰੈਂਟ ਤੇ ਗਏ ਹੋਏ ਆ ਜੀ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਅਸੀਂ ਜਿੰਨਾ ਦੇ ਪੈਸੇ ਦੇਣੇ ਆ ਜਗਾ ਬੇਲੀ ਕਰ ਦੋ 17 ਤਰੀਕ ਦਾ ਇਹਨਾਂ ਸੰਦ ਕਿਹੜੀ ਜਗ੍ਹਾ ਰਹਿਣੀ ਆ ਜੀ ਅਸੀਂ ਰਣੀਆਂ ਪਿੰਡ ਰਹਿਣੀ ਆ ਜੀ ਲੁਧਿਆਣੇ ਪਿੰਡ ਹਾਂਜੀ ਲੁਧਿਆਣੇ ਮੇਰੇ ਹਸਬੰਦ ਸ਼ਟਰਿੰਗ ਦਾ ਕੰਮ ਕਰਦੇ ਸੀ ਬੈਲਡਿੰਗ ਕਰ ਰਹੀ ਮੈਂ ਮੰਗੇ ਕਰਦੀ ਕਿ ਮੇਰੇ ਹਸਬੰਦ ਦੀ ਡੈੱਡ ਬੋਡੀ ਦਿੱਤੀ ਜਾਵੇ ਸਾਨੂੰ 3 ਦਿਨ ਹੋ ਗਏ ਇਹਨਾਂ ਨੂੰ ਖੱਜਲ ਖਵਾਰ ਕਰਦੇ ਨੇ ਕਦੇ ਧਰਨੇ ਲਾਉਂਦੇ ਕਦੇ ਕੁੱਛ ਕਰਦੇ ਮੇਰੇ ਹਸਬੰਦ ਨੇ ਦੁਖੀ ਹੋ ਕੇ ਸੁਸਾਇਡ ਕੀਤਾ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸਾਨੂੰ ਉਹਦੀ ਡੈੱਡ ਬੋਡੀ ਦਿੱਤੀ ਜਾਵੇ ਅਸੀਂ ਤਾਂ ਸਸਕਾਰ ਕਰ ਸਕੀਏ ਠੀਕ ਹੈ ਭਾਈ ਕੀ ਮਾਮਲਾ ਜੀ ਹੋਇਆ ਇਹ ਸਰ ਇੱਕ ਜਗਰਾਜ ਸਿੰਘ ਨਾਮ ਦਾ ਵਿਅਕਤੀ ਸੀਗਾ ਜਿਹੜਾ ਦਿਹਾੜੀ ਦਾal ਕਰਦਾ ਸੀ ਪਰਸੋ ਪਤਾ ਲੱਗਿਆ ਵੀ ਇਹਨੇ ਫਾਹਾ ਲੈ ਕੇ ਮੌਤ ਕਰ ਲਈ ਪਰ ਇਹਦੇ ਮਾਪਿਆਂ ਨੇ ਸ਼ੱਕ ਜ਼ਾਹਰ ਕੀਤਾ ਵੀ ਜਿਹੜੀ ਇਹਦੀ ਮੌਤ ਹੈ ਸ਼ੱਕੀ ਹੈ ਵੀ ਜਿਹਦੇ ਆਧਾਰ ਤੇ ਅਸੀਂ ਬਿਆਨ ਲਿਖ ਕੇ ਡਾਕਟਰਾਂ ਦਾ ਬੋਰਡ ਬਣਾ ਕੇ ਕਾਰਵਾਈ ਅਮਲ ਚ ਲਿਆਂਦੀ ਹੈ ਪੋਸਟਮਾਰਟਮ ਕਰਵਾਇਆਗਾ ਜੋ ਹੁਣ ਡਾਕਟਰਾਂ ਦੀ ਰਿਪੋਰਟ ਆਏਗੀ ਵਿਸਰੇ ਦੀ ਉਹਦੇ ਆਧਾਰ ਤੇ ਅਸੀਂ ਬੰਦੀ ਕਾਰਵਾਈ ਅਮਲ ਚ ਜਿਹੜਾ ਖਾਣਾ ਸੀ ਡੇਲੋਂ